ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਕੋਈ ਵੀ ਤੁਸੀਂ ਆਰਡਰ ਕਰਨਾ ਹੈਗਾ ਸੂਟ, ਤਾਂ ਆਪਣਾ ਨੰਬਰ ਹੈ ਜਿਹੜਾ ਨੀਚੇ ਮੈਂਸ਼ਨ ਕੀਤਾ ਹੁੰਦਾ ਹੈ, 8557905009। ਇਹ ਤੇ ਜਾ ਕੇ ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋਗੇ। ਡਾਇਰੈਕਟ ਕਾਲ ਨਾ ਕਰਿਓ ਪਲੀਜ਼, ਹਨਾ, WhatsApp ਕਾਲ ਕਰਿਓ। ਜਿਹੜੀ WhatsApp ਕਾਲ ਹੈਗੀ, ਅਸੀਂ ਉਹੀ ਪਿਕ ਕਰਾਂਗੇ, ਡਾਇਰੈਕਟ ਕਾਲ ਨਹੀਂ ਚੱਕਾਂਗੇ, ਸੌਰੀ ਉਹਦੇ ਲਈ, ਹਨਾ। ਤੇ WhatsApp ਕਿਉਂਕਿ ਹਰ ਇੱਕ ਭੈਣ ਦੇ ਅੱਜ ਕੱਲ੍ਹ ਫੋਨ ਤੇ ਚੱਲਦਾ ਹੀ ਚੱਲਦਾ ਹੈਗਾ, ਤਾਂ ਤੁਸੀਂ ਜਿਹੜਾ ਹੈਗਾ ਕਾਲ ਹੈ WhatsApp ਹੀ ਕਰਨੀ ਹੈਗੀ। ਕੋਈ ਵੀ ਤੁਹਾਡੇ ਸੂਟ ਦਾ ਆਰਡਰ ਹੈਗਾ, ਤੁਸੀਂ ਆਰਡਰ ਦੇਣ ਤੋਂ ਬਾਅਦ ਮੈਨੂੰ ਕਾਲ ਕਰ ਸਕਦੇ ਹੋਗੇ, ਤਾਂ ਸੂਟ ਨੇਗੇ ਜਿਹੜੇ ਮੈਨੂੰ ਸਮਝਾ ਸਕਦੇ ਹੋ। ਸਿਲਾਈ ਕਰਵਾਉਣਾ ਚਾਹੁੰਦੇ ਹੋ, ਸਿਲਾਈ ਕਰਵਾ ਸਕਦੇ ਹੋਗੇ, ਬਿਨਾਂ ਸਿਲਾਈ ਤੋਂ ਲੈਣਾ ਚਾਹੁੰਦੇ ਹੋਗੇ, ਬਿਨਾਂ ਸਿਲਾਈ ਤੋਂ ਲੈ ਸਕਦੇ ਹੋਗੇ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਪ੍ਰਿੰਟ ਤੇ ਭੈਣਾਂ ਲਈ ਬਹੁਤ ਵਧੀਆ ਸੂਟ ਲੈ ਕੇ ਆਏਂਗੇ, ਬਹੁਤ ਸੋਹਣੀ ਕੁਆਲਿਟੀ ਲੈ ਕੇ ਆਏਂਗੇ, ਬਹੁਤ ਵਧੀਆ। Thank you ਤੁਹਾਡਾ ਸਾਰੀਆਂ ਭੈਣਾਂ ਦਾ, ਬਹੁਤ ਵਧੀਆ ਸੂਟਾਂ ਦਾ ਤੁਹਾਡਾ ਰਿਸਪੌਂਸ ਮਿਲ ਰਿਹਾ ਹੈਗਾ। ਤੇ ਪਹਿਲਾਂ ਵੀ ਮਤਲਬ ਮੈਨੂੰ ਕਾਫੀ ਜ਼ਿਆਦਾ ਵਧੀਆ ਰਿਸਪੌਂਸ ਮਿਲਿਆ, ਤੁਹਾਡੀ ਸਪੋਰਟ ਨਾਲ ਹੀ ਆਂਗੇ ਅੱਜ ਇੱਥੇ ਤੱਕ। ਇਦਾਂ ਹੀ ਤੁਸੀਂ ਸਾਨੂੰ ਸੋਹਣੇ ਸੋਹਣੇ ਸੂਟ ਨੇਗੇ ਜਿਹੜੇ ਆਰਡਰ ਕਰਦੇ ਰਹੋ। ਚਲੋ ਜੀ, ਆਪਾਂ ਸੂਟ ਨੇਗੇ ਜਿਹੜੇ ਦਿਖਾਉਣੇ ਸ਼ੁਰੂ ਕਰ ਦਿਆਂਗੇ। ਇਹ ਰਹੇਗਾ ਜੀ ਟੈਬੀ ਦੇ ਵਿੱਚ ਸਟੱਫ ਹੈਗਾ, ਬਹੁਤ ਜ਼ਿਆਦਾ ਸੋਹਣੀ ਟੈਬੀ ਹੈਗੀ, ਬਿਲਕੁਲ ਲਾਈਟ ਵੇਟ ਸਟੱਫ ਹੈਗਾ। ਤੁਸੀਂ ਜੇ ਮੈਂ ਸਟੱਫ ਦੀ ਗੱਲ ਕਰਾਂ, ਬਹੁਤ ਜ਼ਿਆਦਾ ਸੌਫਟ ਹੈਗਾ ਤੇ ਇੰਨਾ ਕੁ ਜ਼ਿਆਦਾ ਸੌਫਟ ਹੈਗਾ ਜਿੰਨੇ ਵੀ ਤੁਸੀਂ ਕਹਿ ਦਿਓ। ਤੇ ਆਪਾਂ ਜਿਹੜਾ ਅੱਜ ਕੱਲ੍ਹ ਜਿਹੜਾ ਮਤਲਬ ਸਟਾਕ ਲੈ ਕੇ ਆਉਂਦੇ ਆਂਗੇ, ਮਤਲਬ ਜਿਹੜਾ ਪ੍ਰਿੰਟ ਨੇਗੇ ਹਨਾ, ਉਹਦੇ ਵਿੱਚ ਜਿਹੜਾ ਸਟੱਫ ਹੈਗਾ, ਆਪਾਂ ਸਟੱਫ ਦਾ ਬਹੁਤ ਜ਼ਿਆਦਾ ਖਿਆਲ ਰੱਖਦੇ ਆਂਗੇ। ਇੱਕ ਆਪਾਂ ਵਧੀਆ ਹਾਈ ਕੁਆਲਿਟੀ ਦਾ ਸਟੱਫ ਲੈ ਕੇ ਆਉਂਦੇ ਆਂਗੇ, ਬਹੁਤ ਸੋਹਣਾ ਹੁੰਦਾ ਹੈਗਾ ਸਟੱਫ, ਸੌਫਟ ਹੁੰਦਾ ਹੈਗਾ ਸਾਰਾ। ਇਦਾਂ ਨਹੀਂ ਹੈਗਾ ਕੋਈ ਵੀ ਵੀ ਇਹ ਹਾਰਡ ਹੈਗਾ ਸਟੱਫ, ਇਦਾਂ ਨਹੀਂ ਹੈਗਾ। ਲਓ ਜੀ, ਸੂਟ ਤੁਸੀਂ ਦੇਖ ਸਕਦੇ ਹੋ, ਪ੍ਰਿੰਟ ਚੈੱਕ ਕਰ ਸਕਦੇ ਹੋਗੇ। ਆਰਡਰ ਹੈਗਾ ਜਿਹੜਾ ਪਲੀਜ਼ ਆਪਣਾ ਫਾਸਟਲੀ ਕਰ ਦਿਓ, ਕਿਉਂਕਿ ਕਾਫੀ ਭੈਣਾਂ ਰਹਿ ਜਾਂਦੀਆਂ ਨੇਗੀਆਂ, ਫਿਰ ਉਹਨਾਂ ਨੂੰ ਸੂਟ ਨਹੀਂ ਮਿਲਦੇ ਹੈਗੇ। ਤਾਂ ਫਿਰ ਰਿਪੀਟ ਤੁਸੀਂ ਆਰਡਰ ਦੇ ਸਕਦੇ ਹੋਗੇ, ਪਰ ਉਹਦੇ ਲਈ ਤੁਹਾਨੂੰ ਨਾ ਵੇਟ ਕਰਨੀ ਪਊਗੀ, ਮਤਲਬ 10 ਦਿਨ ਵੀ, ਇੱਕ ਹਫਤਾ ਵੀ, ਇੱਕ ਹਫਤਾ ਜਾਂ 10 ਦਿਨ ਤੁਹਾਨੂੰ ਵੇਟ ਕਰਨੀ ਪਊਗੀ ਉਹ ਸੂਟਾਂ ਲਈ ਦੁਬਾਰਾ ਰਿਪੀਟ ਆਰਡਰ, ਕਿਉਂਕਿ ਪ੍ਰਿੰਟ ਰੈਡੀ ਹੋਣ ਨੂੰ ਟਾਈਮ ਲੱਗ ਜਾਂਦਾ ਹੈਗਾ। ਜਿੱਥੇ ਵੀ ਆਪਾਂ ਆਰਡਰ ਲਿਖਾਉਂਦੇ ਆਂਗੇ ਤੇ ਪ੍ਰਿੰਟ ਆਪਾਂ ਬਣਵਾ ਦਿੰਦੇ ਆ ਸੇਮ, ਤੇ ਫਿਰ ਟਾਈਮ ਲੱਗ ਜਾਂਦਾ। ਲਓ ਜੀ, ਪ੍ਰਾਈਸ ਰਹੇਗਾ ਜੀ 2550 ਪਲੱਸ ਸ਼ਿਪਿੰਗ ਹੈ। ਕਲਰ ਇਹਦੇ ਆਪਾਂ ਲੈ ਕੇ ਆਏ ਸੀ ਲਾਈਟ ਡਾਰਕ ਸਾਰੇ ਮਿਕਸ ਲੈ ਕੇ ਆਏ ਆ, ਕਿਉਂਕਿ ਆਪਣੇ ਨਾਲ ਸਾਰੀਆਂ ਭੈਣਾਂ ਮਤਲਬ ਜ਼ਿਆਦਾ ਏਜ ਦੀਆਂ ਵੀ ਤੇ ਘੱਟ ਏਜ ਦੀਆਂ ਵੀ ਸਾਰੀਆਂ ਮਤਲਬ ਐਡ ਨੇਗੀਆਂ, ਜੋ ਵੀ ਆਪਾਂ ਤੋਂ ਮਤਲਬ ਸੂਟ ਬਾਏ ਕਰਦੀਆਂ ਨੇਗੀਆਂ। ਲਓ ਜੀ, ਇਹ ਵੀ ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ ਇਹ ਵਾਲਾ। ਲਓ ਜੀ, ਜਿਵੇਂ ਜਿਵੇਂ ਤੁਹਾਡੀ ਪੇਮੈਂਟ ਆਈ ਜਾਊਗੀ, ਉਦਾਂ ਉਦਾਂ ਸੂਟ ਨੇਗੇ ਜਿਹੜੇ ਰੱਖੀ ਚੱਲਾਂਗੇ। ਜੇ ਕਿਸੇ ਭੈਣ ਦਾ ਬਾਹਰ ਤੋਂ ਆਰਡਰ ਹੈਗਾ, ਉਹ ਤੁਸੀਂ ਇਕੱਠੀ ਪੇਮੈਂਟ ਕਰ ਸਕਦੇ ਹੋਗੇ। ਲਓ ਜੀ, ਨੈਕਸਟ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਦੁਪੱਟਿਆਂ ਦੀ ਗੱਲ ਕਰਾਂ ਨਾ, ਕਾਫੀ ਭੈਣਾਂ ਪੁੱਛਦੀਆਂ ਹੁੰਦੀਆਂ ਨੇ ਵੀ ਅਸੀਂ ਦੁਪੱਟੇ ਕਾਹਦੇ ਲੈ ਸਕਦੇ ਆਂਗੇ। ਦੇਖੋ, ਜਿਹੜੇ ਸਮਰ ਵਾਲੇ ਮਤਲਬ ਉਹ ਹੁੰਦੇ ਨੇ ਕਿ ਸੂਟ, ਉਹਨਾਂ ਨਾਲ ਤੁਸੀਂ ਜਾਰਜਟ ਦਾ ਦੁਪੱਟਾ ਜ਼ਿਆਦਾ ਲਿਆ ਕਰੋ। ਬਾਕੀ ਦੇਖੋ ਤੁਹਾਡੀ ਆਪਣੀ ਚੁਆਇਸ ਹੈਗੀ, ਕਿਉਂਕਿ ਉਹ ਬਹੁਤ ਲਾਈਟ ਵੇਟ ਹੁੰਦਾ ਹੈਗਾ ਇੱਕ ਦੁਪੱਟਾ ਤੇ ਇੱਕ ਉਹ ਸੋਹਣਾ ਲੱਗਦਾ। ਤੁਸੀਂ ਟਾਈ ਐਂਡ ਡਾਈ ਕਰਾਓ, ਜੋ ਮਰਜ਼ੀ ਕਰਵਾਓ। ਕਈ ਕਲਰ ਐਸੇ ਹੁੰਦੇ ਨੇ ਵੀ ਟਾਈ ਐਂਡ ਡਾਈ ਨਹੀਂ ਹੁੰਦੇ ਹੈਗੇ, ਹਨਾ। ਕਈ ਵਾਰ ਕਲਰ ਲਾਈਟ ਡਾਰਕ ਕੰਬੀਨੇਸ਼ਨ ਨਹੀਂ ਸਹੀ ਬਣਦਾ, ਉਹ ਫਿਰ ਸਾਨੂੰ ਇੱਕ ਬੇਸ ਦਾ ਕਰਨਾ ਪੈਂਦਾ ਹੈਗਾ, ਜਾਂ ਫਿਰ ਤੁਸੀਂ ਟਾਈ ਐਂਡ ਡਾਈ ਵੀ ਕਰਵਾ ਸਕਦੇ ਹੋ। ਜੇ ਤੁਹਾਡੀ ਟਾਈ ਐਂਡ ਡਾਈ ਦੇ ਵਿੱਚ ਅਸੀਂ ਦੁਪੱਟਾ ਨਹੀਂ ਕੀਤਾ, ਇੱਕ ਬੇਸ ਦਾ ਕੀਤਾ, ਜਿਹੜੀ ਤੁਹਾਡੀ ਪੇਮੈਂਟ ਆਈ ਹੁੰਦੀ ਹੈਗੀ ਸਾਡੇ ਕੋਲੇ ਵੱਧ, ਉਹ ਤੁਹਾਡੀ ਪੇਮੈਂਟ ਸਾਡੇ ਕੋਲੇ ਸੇਫ ਪਈ ਹੈ, ਤੁਸੀਂ ਲੈ ਵੀ ਸਕਦੇ ਹੋਗੇ, ਜਾਂ ਤੁਸੀਂ ਨੈਕਸਟ ਆਰਡਰ ਦੇ ਵਿੱਚ ਉਹਨੂੰ ਐਡ ਕਰਵਾ ਸਕਦੇ ਹੋ ਪੇਮੈਂਟ ਨੂੰ। ਲਓ ਜੀ, ਇਹ ਵਾਲਾ ਸੂਟ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਤੇ ਸਟੱਫ ਤਾਂ ਬਹੁਤ ਜ਼ਿਆਦਾ ਗੁੱਡ ਹੈਗਾ, ਬਹੁਤ ਵਧੀਆ। ਜੋ ਵੀਡੀਓ ਦੇ ਵਿੱਚ ਗੱਲ ਕੀਤੀ ਹੈ, ਜਿੱਦਾਂ ਦੇ ਸਟੱਫ ਦੀ ਗੱਲ ਕੀਤੀ ਹੈ, ਉਦਾਂ ਹੀ ਤੁਹਾਡੇ ਘਰ ਤੱਕ ਆਊਗਾ। ਇਦਾਂ ਨਹੀਂ ਹੈਗਾ ਵੀ ਅਸੀਂ ਕੁਝ ਹੋਰ ਭੇਜ ਦਾਂਗੇ। ਲਓ ਜੀ, ਇਹਦੇ ਨਾਲ ਦਾ ਆਪਾਂ ਪ੍ਰਿੰਟ ਹੈ ਜਿਹੜਾ ਫਸਟ ਤੇ ਤੁਹਾਨੂੰ ਦਿਖਾ ਚੁੱਕੇ ਆਂਗੇ। ਦੋ ਸੂਟ ਅਵੇਲੇਬਲ ਹੈਗੇ ਨੇਗੇ। ਲਓ ਜੀ, ਨੈਕਸਟ ਪ੍ਰਿੰਟ ਚੈੱਕ ਕਰੋ। ਦੇਖੋ ਜੀ, ਕਿੰਨੇ ਸ਼ਾਨਦਾਰ ਪ੍ਰਿੰਟ ਨੇ। ਸਾਰੇ ਪ੍ਰਿੰਟ, ਸਾਰੇ ਕਲਰ ਆਪੋ ਆਪਣੀ ਜਗ੍ਹਾ ਕਾਫੀ ਜ਼ਿਆਦਾ ਸੋਹਣੇ ਨੇ। ਤੁਸੀਂ ਇਹਨਾਂ ਦੀਆਂ ਫਰਾਕਾਂ ਬਣਾਓ, ਸੂਟ ਬਣਾਓ, ਕੁਛ ਮਰਜ਼ੀ ਬਣਾਓ, ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਡਿਜ਼ਾਈਨਦਾਰ ਰੈਡੀ ਕਰਵਾਓ, ਉੱਦਾਂ ਤੋਂ ਇਹ ਮਤਲਬ ਸੋਹਣੇ ਲੱਗਣਗੇ, ਉੱਦਾਂ ਤੁਸੀਂ ਹੈਗਾ ਜਿਹੜਾ ਰੈਡੀ ਕਰਵਾ ਸਕਦੇ ਹੋ ਇਹਨਾਂ ਨੂੰ। ਲਓ ਜੀ, ਨੈਕਸਟ ਪ੍ਰਿੰਟ ਦੇਖੋ ਜੀ ਸਾਡਾ, ਇਹ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਲਓ ਜੀ, ਤੁਸੀਂ ਆਪਣੇ ਕੋਲੋਂ ਕਾਟਨ ਦੇ ਵਿੱਚ ਡਰੈਸਾਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਹਨਾ, ਡਰੈਸਾਂ ਵੀ ਰੈਡੀ ਕਰਵਾ ਸਕਦੇ ਹੋ, ਕੋਟ ਸੈੱਟ ਵੀ ਰੈਡੀ ਕਰਵਾ ਸਕਦੇ ਹੋ, ਜਿੱਦਾਂ ਵੀ ਕਰਵਾਉਣਾ ਚਾਹੁੰਦੇ ਹੋ ਉੱਦਾਂ ਅਸੀਂ ਸਾਰੇ ਹਰ ਇੱਕ ਤਰ੍ਹਾਂ ਦਾ ਆਰਡਰ ਹੈਗਾ ਜਿਹੜਾ ਲੈਂਦੇ ਹਾਂ ਕਿ ਤੁਸੀਂ ਉਸ ਤਰ੍ਹਾਂ ਜਿਹੜਾ ਹੈਗਾ ਰੈਡੀ ਕਰਵਾ ਸਕਦੇ ਹੋ। ਇਹ ਪ੍ਰਿੰਟ ਵੀ ਚੈੱਕ ਕਰੋ, ਇਹ ਵੀ ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਇਹਦੇ ਨਾਲ ਤੁਸੀਂ ਦੁਪੱਟਾ ਟਾਈ ਐਂਡ ਡਾਈ ਰੱਖ ਸਕਦੇ ਹੋ, ਇੱਕ ਬੇਸ ਦਾ ਰੱਖ ਸਕਦੇ ਹੋਗੇ, ਜਿੱਦਾਂ ਮਰਜ਼ੀ ਤੁਸੀਂ ਰੱਖਣਾ ਚਾਹੁੰਦੇ ਹੋ ਉੱਦਾਂ ਰੱਖ ਸਕਦੇ ਹੋ। ਲਓ ਜੀ, ਪ੍ਰਾਈਸ ਹੈਗਾ 2550। ਤੇ ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋ, ਇਹ ਵੀ ਕਾਫੀ ਜ਼ਿਆਦਾ ਸੋਹਣੇ ਨੇਗੇ। ਇਹਨਾਂ ਦੇ ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ। ਲਓ ਜੀ, ਸਟੱਫ ਬਹੁਤ ਜ਼ਿਆਦਾ ਵਧੀਆ ਹੈਗਾ। ਛੇਤੀ ਮੁੱਠੀ ਦੇ ਵਿੱਚ ਲੈ ਲਓ ਸਾਰਾ ਸਟੱਫ ਇਕੱਠਾ ਕਰਕੇ, ਇੰਨਾ ਲਾਈਟ ਵੇਟ ਸਟੱਫ ਹੈਗਾ ਸਾਰੇ ਸੂਟਾਂ ਦਾ। ਤੇ ਸਟੱਫ ਇਹ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਇਹ ਵੀ ਟੈਬੀ ਲਾਈਨਿੰਗ ਦੇ ਵਿੱਚ ਹੈਗਾ, ਬਟ ਇਹਦੇ ਜਿਹੜੀ ਸਟੈਂਪ ਹੈਗੀ ਬਰਬਰੀ ਲਾਈਨਿੰਗ ਦੀ ਲੱਗੀ ਹੋਈ ਹੈ। ਪਰ ਬਰਬਰੀ ਇੱਕ ਹੁੰਦਾ ਹਨਾ ਵੀ ਨੈੱਟ ਦੀ ਤਰ੍ਹਾਂ ਹੁੰਦੀ ਹੈਗੀ, ਉਹ ਵਾਲੀ ਬਰਬਰੀ ਨਹੀਂ ਹੈਗੀ। ਹੈਗਾ ਇਹ ਮਤਲਬ ਜਿੱਦਾਂ ਟੈਬੀ ਦਾ ਸਟੱਫ ਹੈਗਾ ਬਹੁਤ ਜ਼ਿਆਦਾ ਸੌਫਟ, ਉੱਦਾਂ ਹੈਗਾ। ਲਓ ਜੀ, ਮੈਂ ਤੁਹਾਨੂੰ ਵੀਡੀਓ ਦੇ ਵਿੱਚ ਗੱਲ ਹੈ ਜਿਹੜੀ ਕਲੀਅਰ ਕਰ ਦੇਣੀ ਚਾਹੁੰਦੀ ਹੈਗੀ ਵੀ ਇੱਦਾਂ ਹੀ ਸਟੱਫ ਹੈਗਾ, ਵੀ ਬਰਬਰੀ ਟਾਈਪ ਨਹੀਂ ਹੈਗਾ। ਲਓ ਜੀ, ਹੈਗਾ ਇਹ ਮਤਲਬ ਟੈਬੀ ਟਾਈਪ ਹੀ ਹੈਗਾ, ਜਿੱਦਾਂ ਟੈਬੀ ਦਾ ਸਟੱਫ ਹੁੰਦਾ ਨਾ, ਸੇਮ ਉੱਦਾਂ। ਲਓ ਜੀ, ਇਹ ਵਾਲਾ ਸੂਟ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਹੈਗਾ। ਕਲਰ ਪ੍ਰਿੰਟ ਚੈੱਕ ਕਰੋ। ਲਓ ਜੀ, ਪ੍ਰਾਈਸ ਸੇਮ ਰਹੇਗਾ 2550 ਅੱਜ ਵਾਲੇ ਸਾਰੇ ਸੂਟਾਂ ਦਾ। ਦੁਪੱਟਾ ਕਿਸੇ ਨਾਲ ਨਹੀਂ ਹੈਗਾ, ਐਕਸਟਰਾ ਚਾਰजेस ਹੋਣਗੇ। ਲਓ ਜੀ, ਇਹ ਵਾਲਾ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ। ਇੱਕ ਸੂਟ ਲਓ, ਦੋ ਲਓ, ਪ੍ਰਿੰਟ ਡਿਜ਼ਾਈਨ ਸਾਰਿਆਂ ਦੇ ਅਲੱਗ-ਅਲੱਗ ਨੇਗੇ। ਜਿੱਦਾਂ ਵੀ ਤੁਸੀਂ ਲੈਣਾ ਚਾਹੁੰਦੇ ਹੋ ਉੱਦਾਂ ਤੁਸੀਂ ਆਰਡਰ ਹੈ ਜਿਹੜਾ ਕਰ ਸਕਦੇ ਹੋ। ਲਓ ਜੀ, ਇਹ ਵਾਲਾ ਪ੍ਰਿੰਟ ਚੈੱਕ ਕਰੋ, ਮਲਟੀ ਸ਼ੇਡ ਦੇ ਵਿੱਚ ਹੈਗਾ ਪ੍ਰਿੰਟ। ਇਹਨਾਂ ਦੀ ਕੋਈ ਬੁਕਿੰਗ ਨਹੀਂ ਹੈਗੀ, ਜਿੱਦਾਂ ਜਿੱਦਾਂ ਪੇਮੈਂਟ ਆਈ ਜਾਊਗੀ ਆਪਾਂ ਤੁਹਾਡੇ ਸੂਟ ਰੱਖੀ ਜਾਵਾਂਗੇ। ਮਤਲਬ ਨਾਲ ਦੀ ਨਾਲ ਪਲੀਜ਼ ਮੈਨੂੰ ਐਡਰੈਸ ਭੇਜ ਦਿਓ ਤੇ ਉੱਦਾਂ ਉੱਦਾਂ ਰੱਖੀ ਜਾਵਾਂਗੇ। ਜੇ ਤੁਸੀਂ ਸਾਡੇ ਕੋਲੋਂ ਸਿਲਾਈ ਕਰਵਾਉਂਦੇ ਹੋਗੇ, ਤੁਹਾਨੂੰ ਹਰ ਇੱਕ ਸੂਟ ਤੇ ਡਿਜ਼ਾਈਨ ਮਿਲੂਗਾ, ਪੂਰਾ ਪਰਫੈਕਟ ਸਟਿਚਿੰਗ। ਤੁਹਾਡਾ ਮੇਜ਼ਰਮੈਂਟ ਸਹੀ ਹੋਣਾ ਚਾਹੀਦਾ ਹੈਗਾ, ਤੁਹਾਨੂੰ ਪੂਰੀ ਪਰਫੈਕਟ ਸਟਿਚਿੰਗ ਦਿੱਤੀ ਜਾਊਗੀ, ਸਾਡੇ ਵੱਲੋਂ ਵੱਧ ਕੇ ਹੀ ਦਿੱਤੀ ਜਾਊਗੀ ਤੇ ਕਾਫੀ ਸੋਹਣੇ ਹੱਦ ਤੱਕ ਅਸੀਂ ਡਿਜ਼ਾਈਨ ਰੈਡੀ ਕਰਕੇ ਦੇਵਾਂਗੇ ਤੁਹਾਨੂੰ ਸਿਲਾਈ ਦੇ। ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਇਹ ਵੀ ਕਲਰ ਕਾਫੀ ਜ਼ਿਆਦਾ ਸੋਹਣਾ ਹੈਗਾ। ਸਾਰਾ ਜਿਹੜਾ ਚਾਰਟ ਹੈ ਸਮਰ ਵਾਲਾ ਹੈਗਾ, ਇੱਦਾਂ ਨਹੀਂ ਹੈਗਾ ਹਨਾ ਵੀ ਕੋਈ ਭੜਕੀਲੇ ਜਿਹੇ ਕਲਰ ਨੇਗੇ, ਕਾਫੀ ਜ਼ਿਆਦਾ ਸੋਹਣੇ ਨੇਗੇ। ਜਿਹੜੀਆਂ ਭੈਣਾਂ ਡਾਰਕ ਕਲਰ ਲਾਈਕ ਕਰਦੀਆਂ ਨੇ, ਇਹਨਾਂ ਦੇ ਵਿੱਚੋਂ ਡਾਰਕ ਵੀ ਨੇਗੇ, ਤੁਸੀਂ ਡਾਰਕ ਵੀ ਲੈ ਸਕਦੇ ਹੋ। ਲਓ ਜੀ, ਇਹ ਵਾਲਾ ਪ੍ਰਿੰਟ ਚੈੱਕ ਕਰੋ ਤੁਸੀਂ। ਲਓ ਜੀ, ਜਿਹੜਾ ਆਪਾਂ ਸਟਾਕ ਪਾਉਂਦੇ ਆ ਡੇਲੀ 2-4 ਘੰਟਿਆਂ ਦੇ ਵਿੱਚ ਕਲੀਅਰ ਹੋ ਜਾਂਦਾ, ਇੱਕ ਅੱਧਾ ਸੂਟ ਰਹਿੰਦਾ ਹੈਗਾ। ਤੁਹਾਨੂੰ ਮੈਂ ਯੈਸ ਦਾ ਰਿਪਲਾਈ ਤਾਂ ਕਰਦੀ ਹੁੰਦੀ ਹਾਂ ਨੈਕਸਟ ਡੇ ਜਦੋਂ ਮੈਨੂੰ ਆਰਡਰ ਆਉਂਦੇ ਨੇ ਵੀ ਹਾਂ ਇਹਦੇ ਨਾਲ ਦਾ ਤੁਹਾਨੂੰ ਮਿਲ ਜੂਗਾ। ਨਹੀਂ ਹੁੰਦਾ ਅਸੀਂ ਮੰਗਵਾ ਕੇ ਦੇ ਦਾਂਗੇ, ਪਰ ਤੁਹਾਨੂੰ ਵੇਟ ਕਰਨੀ ਪਊ। ਕਈ ਵਾਰ ਤਾਂ ਉਸੇ ਟਾਈਮ ਮਿਲ ਜਾਂਦਾ ਹੁੰਦਾ, ਕਈ ਵਾਰ ਨਹੀਂ ਹੁੰਦਾ, ਫਿਰ ਤੁਹਾਨੂੰ ਵੇਟ ਕਰਨੀ ਪਊਗੀ।
ਲਓ ਜੀ, ਦੇਖੋ ਇਹ ਵਾਲਾ ਪ੍ਰਿੰਟ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ। ਇਹਦੇ ਵਿੱਚ ਮੈਂ ਤੁਹਾਨੂੰ ਇੱਕ ਬਲੂ ਕਲਰ ਦਿਖਾਇਆ ਹੈਗਾ, ਇੱਕ ਬਰਾਊਨ ਜਿਹਾ ਸ਼ੇਡ ਹੈਗਾ, ਕਾਫੀ ਜ਼ਿਆਦਾ ਸੋਹਣਾ ਹੈਗਾ ਇਹ ਵਾਲਾ ਸ਼ੇਡ ਵੀ। ਲਓ ਜੀ, ਇਹਨਾਂ ਨਾਲ ਦੁਪੱਟੇ ਕਿਸੇ ਨਾਲ ਨਹੀਂ ਹੈਗੇ। ਜੇ ਤੁਸੀਂ ਦੁਪੱਟੇ ਲਗਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਮੈਨੂੰ ਡਿਟੇਲ ਹੈਗੀ ਜਿਹੜੀ ਭੇਜ ਸਕਦੇ ਹੋ ਵੀ ਤੁਹਾਡਾ ਕਿਸ ਫੈਬਰਿਕ ਦਾ ਦੁਪੱਟਾ ਹੋਵੇ, ਕਿਸ ਤਰ੍ਹਾਂ ਤੁਸੀਂ ਲਗਵਾਉਣਾ ਚਾਹੁੰਦੇ ਹੋਗੇ, ਉੱਦਾਂ ਅਸੀਂ ਜਿਹੜਾ ਹੈਗਾ ਰੈਡੀ ਕਰਵਾ ਦਾਂਗੇ। ਉਹਦੇ ਚਾਰਜਿਸ ਹੋਣਗੇ, ਐਕਸਟਰਾ ਚਾਰਜਿਸ ਹੋਣਗੇ, ਉਹ ਤੁਹਾਨੂੰ ਅਲੱਗ ਤੋਂ ਪੇ ਕਰਨੇ ਪੈਣਗੇ। ਜਿਹੜੇ ਮਤਲਬ ਸੂਟਾਂ ਦੇ ਚਾਰਜਿਸ ਨੇਗੇ ਉਹ ਮੈਂ ਵੀਡੀਓ ਦੇ ਵਿੱਚ ਹੀ ਦੱਸ ਦਿੰਦੀ ਹੁੰਦੀ ਹਾਂ। ਸਾਰੇ ਸੂਟਾਂ ਦੇ ਪ੍ਰਾਈਸ ਨੇਗੇ ਅੱਜ 2550 ਰਹਿਣਗੇ, ਪਲੱਸ ਸ਼ਿਪਿੰਗ ਹੈ, ਐਕਸਟਰਾ ਸ਼ਿਪਿੰਗ ਦੇ ਕੋਈ ਚਾਰਜਿਸ ਨਹੀਂ ਹੈਗੇ ਤੇ ਪਲੱਸ ਸ਼ਿਪਿੰਗ ਹੁੰਦੀ ਹੈਗੀ। ਤੇ ਤੁਸੀਂ ਆਰਡਰ ਦੇਣਾ ਚਾਹੁੰਦੇ ਹੋ ਤਾਂ ਨੰਬਰ ਆਪਣਾ ਨੀਚੇ ਮੈਂਸ਼ਨ ਕੀਤਾ ਹੁੰਦਾ ਗਾ, ਤਾਂ ਤੁਸੀਂ ਆਰਡਰ ਹੈਗਾ ਜਿਹੜਾ ਦੇ ਸਕਦੇ ਹੋਗੇ। ਜੇ ਤੁਸੀਂ ਸਿਲਾਈ ਕਰਾਉਣਾ ਚਾਹੁੰਦੇ ਹੋ, ਸਿਲਾਈ ਕਰਵਾ ਸਕਦੇ ਹੋ। ਮੇਜ਼ਰਮੈਂਟ ਹੈ ਜਿਹੜਾ ਤੁਹਾਡਾ ਪਰਫੈਕਟ ਹੋਣਾ ਚਾਹੀਦਾ ਬਿਲਕੁਲ। ਸਟਿਚਿੰਗ ਪੱਖੋਂ ਕੋਈ ਵੀ ਇੱਦਾਂ ਦਾ ਲਾਂਭਾ ਨਹੀਂ ਆਊਗਾ ਜੇ ਮਤਲਬ ਤੁਹਾਡਾ ਮੇਜ਼ਰਮੈਂਟ ਪਰਫੈਕਟ ਹੋਊਗਾ। ਜੇ ਮੇਜ਼ਰਮੈਂਟ ਨਹੀਂ ਪਰਫੈਕਟ ਹੈਗਾ, ਉਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ। ਠੀਕ ਹੈ ਜੀ, ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਤੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।